ਆ ਧੂਰੀ ਤੁਸੀਂ ਸ਼ਿਲਪਾ ਸ਼ੈੱਟੀ ਵੀ ਬੁਲਾਏ ਨੇ ਉੱਥੇ, ਉਹਦਾ ਕੀ ਸਬੱਬ ਬਣਿਆ?
ਜੀ ਜੀ।
ਕੋਈ ਖਾਸ ਫਰਮਾਇਸ਼ ਕੀਤੀ ਕਿਸੇ ਨੇ ਕਿ ਫਿਲਮ ਐਕਟਰਸ ਆਣੀ ਚਾਹੀਦੀ?
ਹਾਂਜੀ, ਉਹ ਵੀ ਇੱਦਾਂ ਹੋਈ ਸੀਗੀ, ਜਦੋਂ ਅਸੀਂ ਉੱਥੇ ਪਿੰਡਾਂ ਦੇ ਵਿੱਚ ਘੁੰਮਦੇ ਸੀਗੇ, ਉਸ ਵੇਲੇ ਸਾਨੂੰ ਉਹਨਾਂ ਨੂੰ ਪਤਾ ਸੀਗਾ, ਜਿਹੜੇ ਉੱਥੇ ਦੇ ਯੰਗ ਸੀਗੇ ਜਾਂ ਸਾਰੇ ਪਿੰਡ ਲੋਕੀ ਸੀਗੇ, ਵੀ ਅੱਗੇ ਇਹ ਕੈਂਪਾਂ 'ਤੇ ਬਿੰਨੂ ਢਿੱਲੋਂ ਜੀ ਨੂੰ, ਦੇਵ ਗੌੜ ਜੀ ਨੂੰ, ਟ੍ਰੇਡ ਖਲੀ ਅਸੀਂ ਲਿਜਾ ਚੁੱਕੇ ਸੀਗੇ। ਤਾਂ ਉਹਨੇ ਫਿਰ ਮੈਨੂੰ ਕਿਹਾ ਅੱਗੇ ਤੁਸੀਂ ਲਿਆਉਣੇ, ਜਦੋਂ ਸਾਡੇ ਕੋਲ ਕਦੇ ਜ਼ਿੰਦਗੀ ਵਿੱਚ ਸਮਾਂ ਨਹੀਂ ਹੋਣਾ ਕਿਸੇ ਐਕਟਰ ਨੂੰ ਦੇਖਣ ਦਾ, ਅਸੀਂ ਇੰਨੇ ਗਰੀਬ ਹਾਂ, ਅਸੀਂ ਤਾਂ ਕੰਮ ਤੋਂ ਘਰ, ਕੰਮ ਤੋਂ ਘਰ, ਉਹ ਵਾਈਸ।
ਓਕੇ।
ਤਾਂ ਫਿਰ ਮੈਂ ਸੋਚਿਆ ਯਾਰ ਚਲੋ ਇੰਨਾ ਕੁਛ ਕਰਦੇ ਹਾਂ, ਫਿਰ ਇਹਨਾਂ ਦਾ ਵੀ ਚਲੋ ਖੁਆਇਸ਼ ਪੂਰੀ ਕਰ ਦਈਏ। ਤਾਂ ਫਿਰ ਮੈਂ ਕਿਹਾ ਚਲੋ ਆਪਣੇ ਪੰਜਾਬੀ ਤਾਂ ਠੀਕ ਹੈ, ਹੁਣ ਬੰਬੇ ਚੱਲਦੇ ਹਾਂ। ਤੇ ਜਦੋਂ ਬੰਬੇ ਫਿਰ ਆਪਣੇ ਨਵਜੋਤ ਜੀ ਆ, ਔਲਖ ਸਾਹਿਬ ਜੀ, ਤੇ ਉਹਨਾਂ ਨੇ ਜਦੋਂ ਗੱਲਬਾਤ ਸ਼ੁਰੂ ਕੀਤੀ, ਉਹਨਾਂ ਨੇ ਜੋ ਦੱਸਿਆ ਨਾ ਇੱਦਾਂ ਦਾ ਵੀ ਅੱਖਾਂ ਦਾ ਕੰਮ ਲਾਉਣਾ ਸੀ, ਸਮਾਨ ਵੀ ਇੱਦਾਂ ਦੇਣਾ ਆ, ਉਹਨੇ ਇੱਕਦਮ ਹਾਂ ਕਰਤੀ, which was very very good. ਅੱਜ ਕੱਲ੍ਹ ਸਮੇਂ ਦੇ ਵਿੱਚ ਬਾਲੀਵੁੱਡ ਸਟਾਰ ਆਉਂਦੇ ਆ ਜਾਂ ਗੋਲਡ ਪ੍ਰਮੋਸ਼ਨ ਕਰਨ ਨੂੰ ਜਾਂ ਕੋਕ ਦੀ ਪ੍ਰਮੋਸ਼ਨ ਕਰਨ ਨੂੰ, ਸਾਰਾ ਕੁਛ, ਪਰ ਜੋ ਕੁਛ ਉਹਨੇ ਨਾ ਇੱਕਦਮ ਸਾਨੂੰ ਕਹਿਤਾ ਮੈਂ ਗਰੀਬਾਂ ਲਈ ਪਹੁੰਚੀ, ਉਦਘਾਟਨ ਮੈਂ ਕਰੂੰਗੀ, ਉਹ ਬਹੁਤ ਵੱਡੀ ਗੱਲ ਸੀ ਸਾਡੇ ਲਈ। ਤਾਂ ਦੇਖੋ ਹੁਣ ਕਿੰਨੇ ਉਹ ਨਹੀਂ ਖੁਸ਼ ਹੋਣਾ, ਉੱਦਣ ਵੀ ਬਹੁਤ ਫੋਟੋ ਦੇਖ ਦੇਖ ਕੇ।
ਤੇ ਪਿੰਡ ਵਾਲਿਆਂ ਨੇ ਕਿਹਾ ਵੀ ਪਿੰਡ 'ਚ ਵੀ ਸ਼ਿਲਪਾ ਸ਼ੈੱਟੀ ਲੈ ਕੇ ਆਓ, ਤੁਸੀਂ ਸੀਐਮ ਦੀ ਉੱਥੇ ਕਨਸਟੀਟੂਐਂਸੀ ਜਾ ਕੇ ਉੱਥੇ ਲੈ ਕੇ ਜਾ ਰਹੇ ਹੋ।
ਇਹ ਇੱਥੇ ਹੈ ਨਾ ਕਰਕੇ ਆਪਾਂ ਬਹੁਤ ਕੁਛ ਕੀਤਾ ਆ, ਬਹੁਤ ਇੱਜ਼ਤ ਮਾਣ ਮਿਲਦਾ ਆ, ਇੱਦਾਂ ਦੀ ਕੋਈ ਅਸੀਂ ਗੱਲੇ ਨਹੀਂ ਛੱਡੀ ਦੀ।
नमस्कार, सत श्री अकाल। फोर्टेल ग्रुप यूके के फाउंडर सुरिंदर सिंह निज्जर जी हर साल की तरह इस साल 29 जुलाई को पंजाब के धूरी संगरूर में आई कैंप लगा रहे हैं, जिसमें free eye checkups, lens operation कराए जाएंगे। इस कैंप में डिसेबल्ड लोगों को फ्री व्हीलचेयर्स, ट्राइसिकल्स और लेडीज को सुइंग मशीन्स भी दिए जाएंगे। मुझे खुशी है कि मैं इस कैंप का उद्घाटन करूंगी और आप सब के साथ रहूंगी, तो इसका पूरा पूरा फायदा उठाइए।
ਉਹ ਇੱਕ ਬਚਪਨ 'ਚ ਕਹਾਣੀ ਸੁਣੀ ਸੀ, ਅਲਾਦੀਨ ਦਾ ਚਿਰਾਗ ਰਗੜਿਆ ਤੇ ਕੁਝ ਮੰਗਿਆ ਤੇ ਜਿੰਨ ਬਾਹਰ ਆ ਗਿਆ। ਇਸ ਪਿੰਡ ਦੇ ਲੱਗਦਾ ਤੇ ਜਿੰਨ ਤੁਸੀਂ ਬਣੇ ਹੋਏ ਹੋ, ਜੋ ਫਰਮਾਇਸ਼ ਕਰਦੇ ਤੁਸੀਂ ਕਹਿੰਦੇ ਹੋ ਲਿਆਓ ਪੂਰੀ ਕਰ ਦਿੰਦੇ ਆ।
ਜੀ, ਉਹ ਤੁਹਾਡੇ ਸਾਹਮਣੇ ਸੀਗਾ, ਆਪਾਂ ਜਿੰਨੀ ਨਹੀਂ ਕਿਹਾ ਆਪਾਂ ਸਾਰਾ ਕਰ ਹੀ ਦੇਣਾ ਤਕਰੀਬਨ, ਇਹਨੂੰ ਲੱਡਾਂ ਨੂੰ ਕਰਨਾ।
ਨਹੀਂ, ਮੈਂ ਜਿੰਨ ਤੁਹਾਨੂੰ ਪੋਜ਼ਿਟਿਵ ਵੇ ਨਾਲ ਕਹਿ ਰਿਹਾ ਕਿ ਜਿਵੇਂ ਉਹ ਇੱਕ ਜਿੰਨੀ ਵਾਲਾ ਕੰਮ ਹੁੰਦਾ ਕਿ ਤੁਸੀਂ ਕੋਈ ਵੀ ਬੰਦਾ ਕੁਝ ਕਹਿ ਰਿਹਾ ਤੇ ਤੁਸੀਂ ਖੁਆਇਸ਼ ਪੂਰੀ ਕਰ ਰਹੇ ਹੋ।
ਜੀ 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 ਜੀ
ਮੈਂ ਵੀ ਦੇਖ ਰਿਹਾ ਸੀ ਕੁਝ ਬੱਚੀਆਂ ਆਈਆਂ ਸੀ, ਕਹਿ ਰਹੀਆਂ ਸੀ ਕਿ ਤੀਆਂ ਦਾ ਮੇਲਾ ਕਰਾਉਣਾ ਇੱਥੇ, ਤੁਸੀਂ ਕਿਹਾ ਇੱਕ ਸ਼ਰਤ ਜੇ ਸਾਰਾ ਪਿੰਡ ਇਕੱਠਾ ਮਿਲ ਕੇ ਮਿਲਾਓਗੇ, ਕਿਉਂਕਿ ਇੱਥੇ ਹਰ ਮਹੱਲੇ ਦਾ ਵੱਖਰਾ ਹੁੰਦਾ ਹੈ।
ਜੀ ਜੀ ਹਾਂਜੀ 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 ਜੀ ਹਾਂਜੀ ਉਹ ਬਿਲਕੁਲ, ਹਾਂਜੀ ਹਾਂਜੀ। ਨਹੀਂ, ਉਹ ਅਗਰੀ ਕਰ ਗਿਆ, ਉਹਨੇ ਆਪਾਂ ਨੂੰ 20,000 ਕਿਹਾ ਸੀ, ਮੈਂ ਕਿਹਾ 50,000 ਲਓ ਪਰ ਕਰੋ ਇਕੱਠੇ।
ਆ ਧੂਰੀ ਤੁਸੀਂ ਸ਼ਿਲਪਾ ਸ਼ੈੱਟੀ ਵੀ ਬੁਲਾਏ ਨੇ ਉੱਥੇ, ਉਹਦਾ ਕੀ ਸਬੱਬ ਬਣਿਆ?
ਜੀ ਜੀ।
ਕੋਈ ਖਾਸ ਫਰਮਾਇਸ਼ ਕੀਤੀ ਕਿਸੇ ਨੇ ਕਿ ਫਿਲਮ ਐਕਟਰਸ ਆਣੀ ਚਾਹੀਦੀ?
ਹਾਂਜੀ, ਉਹ ਵੀ ਇੱਦਾਂ ਹੋਈ ਸੀਗੀ, ਜਦੋਂ ਅਸੀਂ ਉੱਥੇ ਪਿੰਡਾਂ ਦੇ ਵਿੱਚ ਘੁੰਮਦੇ ਸੀਗੇ, ਉਸ ਵੇਲੇ ਸਾਨੂੰ ਉਹਨਾਂ ਨੂੰ ਪਤਾ ਸੀਗਾ, ਜਿਹੜੇ ਉੱਥੇ ਦੇ ਯੰਗ ਸੀਗੇ ਜਾਂ ਸਾਰੇ ਪਿੰਡ ਲੋਕੀ ਸੀਗੇ, ਵੀ ਅੱਗੇ ਇਹ ਕੈਂਪਾਂ 'ਤੇ ਬਿੰਨੂ ਢਿੱਲੋਂ ਜੀ ਨੂੰ, ਦੇਵ ਗੌੜ ਜੀ ਨੂੰ, ਟ੍ਰੇਡ ਖਲੀ ਅਸੀਂ ਲਿਜਾ ਚੁੱਕੇ ਸੀਗੇ।
ਤਾਂ ਉਹਨੇ ਫਿਰ ਮੈਨੂੰ ਕਿਹਾ ਅੱਗੇ ਤੁਸੀਂ ਲਿਆਉਣੇ, ਜਦੋਂ ਸਾਡੇ ਕੋਲ ਕਦੇ ਜ਼ਿੰਦਗੀ ਵਿੱਚ ਸਮਾਂ ਨਹੀਂ ਹੋਣਾ ਕਿਸੇ ਐਕਟਰ ਨੂੰ ਦੇਖਣ ਦਾ, ਅਸੀਂ ਇੰਨੇ ਗਰੀਬ ਹਾਂ, ਅਸੀਂ ਤਾਂ ਕੰਮ ਤੋਂ ਘਰ, ਕੰਮ ਤੋਂ ਘਰ, ਉਹ ਵਾਈਸ।
ਓਕੇ।
ਤਾਂ ਫਿਰ ਮੈਂ ਸੋਚਿਆ ਯਾਰ ਚਲੋ ਇੰਨਾ ਕੁਛ ਕਰਦੇ ਹਾਂ, ਫਿਰ ਇਹਨਾਂ ਦਾ ਵੀ ਚਲੋ ਖੁਆਇਸ਼ ਪੂਰੀ ਕਰ ਦਈਏ। ਤਾਂ ਫਿਰ ਮੈਂ ਕਿਹਾ ਚਲੋ ਆਪਣੇ ਪੰਜਾਬੀ ਤਾਂ ਠੀਕ ਹੈ, ਹੁਣ ਬੰਬੇ ਚੱਲਦੇ ਹਾਂ। ਤੇ ਜਦੋਂ ਬੰਬੇ ਫਿਰ ਆਪਣੇ ਨਵਜੋਤ ਜੀ ਆ, ਔਲਖ ਸਾਹਿਬ ਜੀ, ਤੇ ਉਹਨਾਂ ਨੇ ਜਦੋਂ ਗੱਲਬਾਤ ਸ਼ੁਰੂ ਕੀਤੀ, ਉਹਨਾਂ ਨੇ ਜੋ ਦੱਸਿਆ ਨਾ ਇੱਦਾਂ ਦਾ ਵੀ ਅੱਖਾਂ ਦਾ ਕੰਮ ਲਾਉਣਾ ਸੀ, ਸਮਾਨ ਵੀ ਇੱਦਾਂ ਦੇਣਾ ਆ, ਉਹਨੇ ਇੱਕਦਮ ਹਾਂ ਕਰਤੀ, which was very very good. ਅੱਜ ਕੱਲ੍ਹ ਸਮੇਂ ਦੇ ਵਿੱਚ ਬਾਲੀਵੁੱਡ ਸਟਾਰ ਆਉਂਦੇ ਆ ਜਾਂ ਗੋਲਡ ਪ੍ਰਮੋਸ਼ਨ ਕਰਨ ਨੂੰ ਜਾਂ ਕੋਕ ਦੀ ਪ੍ਰਮੋਸ਼ਨ ਕਰਨ ਨੂੰ, ਸਾਰਾ ਕੁਛ, ਪਰ ਜੋ ਕੁਛ ਉਹਨੇ ਨਾ ਇੱਕਦਮ ਸਾਨੂੰ ਕਹਿਤਾ ਮੈਂ ਗਰੀਬਾਂ ਲਈ ਪਹੁੰਚੀ, ਉਦਘਾਟਨ ਮੈਂ ਕਰੂੰਗੀ, ਉਹ ਬਹੁਤ ਵੱਡੀ ਗੱਲ ਸੀ ਸਾਡੇ ਲਈ। ਤਾਂ ਦੇਖੋ ਹੁਣ ਕਿੰਨੇ ਉਹ ਨਹੀਂ ਖੁਸ਼ ਹੋਣਾ, ਉੱਦਣ ਵੀ ਬਹੁਤ ਫੋਟੋ ਦੇਖ ਦੇਖ ਕੇ।
ਤੇ ਪਿੰਡ ਵਾਲਿਆਂ ਨੇ ਕਿਹਾ ਵੀ ਪਿੰਡ 'ਚ ਵੀ ਸ਼ਿਲਪਾ ਸ਼ੈੱਟੀ ਲੈ ਕੇ ਆਓ, ਤੁਸੀਂ ਸੀਐਮ ਦੀ ਉੱਥੇ ਕਨਸਟੀਟੂਐਂਸੀ ਜਾ ਕੇ ਉੱਥੇ ਲੈ ਕੇ ਜਾ ਰਹੇ ਹੋ।
ਇਹ ਇੱਥੇ ਹੈ ਨਾ ਕਰਕੇ ਆਪਾਂ ਬਹੁਤ ਕੁਛ ਕੀਤਾ ਆ, ਬਹੁਤ ਇੱਜ਼ਤ ਮਾਣ ਮਿਲਦਾ ਆ, ਇੱਦਾਂ ਦੀ ਕੋਈ ਅਸੀਂ ਗੱਲੇ ਨਹੀਂ ਛੱਡੀ ਦੀ।
नमस्कार, सत श्री अकाल। फोर्टेल ग्रुप यूके के फाउंडर सुरिंदर सिंह निज्जर जी हर साल की तरह इस साल 29 जुलाई को पंजाब के धूरी संगरूर में आई कैंप लगा रहे हैं, जिसमें free eye checkups, lens operation कराए जाएंगे। इस कैंप में डिसेबल लोगों को फ्री व्हीलचेयर्स, ट्राइसिकल्स और लेडीज को सुइंग मशीन्स भी दिए जाएंगे। मुझे खुशी है कि मैं इस कैंप का उद्घाटन करूंगी और आप सब के साथ रहूंगी, तो इसका पूरा पूरा फायदा उठाइए।
ਉਹ ਇੱਕ ਬਚਪਨ 'ਚ ਕਹਾਣੀ ਸੁਣੀ ਸੀ, ਅਲਾਦੀਨ ਦਾ ਚਿਰਾਗ ਰਗੜਿਆ ਤੇ ਕੁਝ ਮੰਗਿਆ ਤੇ ਜਿੰਨ ਬਾਹਰ ਆ ਗਿਆ। ਇਸ ਪਿੰਡ ਦੇ ਲੱਗਦਾ ਤੇ ਜਿੰਨ ਤੁਸੀਂ ਬਣੇ ਹੋਏ ਹੋ, ਜੋ ਫਰਮਾਇਸ਼ ਕਰਦੇ ਤੁਸੀਂ ਕਹਿੰਦੇ ਹੋ ਲਿਆਓ ਪੂਰੀ ਕਰ ਦਿੰਦੇ ਆ।
ਜੀ। ਉਹ ਤੁਹਾਡੇ ਸਾਹਮਣੇ ਸੀਗਾ, ਆਪਾਂ ਜਿੰਨੀ ਨਹੀਂ ਕਿਹਾ ਆਪਾਂ ਸਾਰਾ ਕਰ ਹੀ ਦੇਣਾ ਤਕਰੀਬਨ ਇਹਨੂੰ ਲੱਡਾਂ ਵੀ ਕਰਨਾ।
ਨਹੀਂ, ਮੈਂ ਜਿੰਨ ਤੁਹਾਨੂੰ ਪੋਜ਼ਿਟਿਵ ਵੇ ਨਾਲ ਕਹਿ ਰਿਹਾ ਕਿ ਜਿਵੇਂ ਉਹ ਇੱਕ ਜਿੰਨੀ ਵਾਲਾ ਕੰਮ ਹੁੰਦਾ ਕਿ ਤੁਸੀਂ ਕੋਈ ਵੀ ਬੰਦਾ ਕੁਝ ਕਹਿ ਰਿਹਾ ਤੇ ਤੁਸੀਂ ਖੁਆਇਸ਼ ਪੂਰੀ ਕਰ ਰਹੇ ਹੋ।
ਜੀ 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 ਜੀ
ਮੈਂ ਵੀ ਦੇਖ ਰਿਹਾ ਸੀ ਕੁਝ ਬੱਚੀਆਂ ਆਈਆਂ ਸੀ, ਕਹਿ ਰਹੀਆਂ ਸੀ ਕਿ ਤੀਆਂ ਦਾ ਮੇਲਾ ਕਰਾਉਣਾ ਇੱਥੇ, ਤੁਸੀਂ ਕਿਹਾ ਇੱਕ ਸ਼ਰਤ ਜੇ ਸਾਰਾ ਪਿੰਡ ਇਕੱਠਾ ਮਿਲ ਕੇ ਮਿਲਾਓਗੇ, ਕਿਉਂਕਿ ਇੱਥੇ ਹਰ ਮਹੱਲੇ ਦਾ ਵੱਖਰਾ ਹੁੰਦਾ ਹੈ।
ਜੀ ਜੀ ਹਾਂਜੀ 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 ਜੀ ਹਾਂਜੀ ਉਹ ਬਿਲਕੁਲ, ਹਾਂਜੀ ਹਾਂਜੀ। ਨਹੀਂ, ਉਹ ਅਗਰੀ ਕਰ ਗਿਆ, ਉਹਨੇ ਆਪਾਂ ਨੂੰ 20,000 ਕਿਹਾ ਸੀ, ਮੈਂ ਕਿਹਾ 50,000 ਲਓ ਪਰ ਕਰੋ ਇਕੱਠੇ।